ਉਹ, ਅ, ਮੈਂ ਇਹ ਸਮਝਦਾ ਵੀ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਬਹੁਤ ਵਧੀਆ ਉਪਰਾਲਾ ਹੈ ਕਿ ਨੌਜਵਾਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਵਾਸਤੇ ਇਹ ਜਿਹੜਾ ਉਦਮ ਕੀਤਾ ਗਿਆ ਹੈ। ਹੁਣ ਤੁਸੀਂ ਇਹ ਦੇਖੋ ਵੀ ਦੋ ਦਿਨ ਦਾ ਛੇ ਔਰ ਸੱਤ ਫਰਵਰੀ ਨੂੰ ਇੱਥੇ ਜਿਹੜਾ ਮੇਲਾ ਕਰਵਾਇਆ ਗਿਆ ਆ, ਇਹਦੇ ਵਿੱਚ ਘੱਟੋ ਘੱਟ ਪੰਜ ਸੌ ਜਾਂ ਸਾਢੇ ਪੰਜ ਸੌ ਜਿਹੜੇ ਭਾਗੀਦਾਰ ਕਲਾਕਾਰ ਉਹਨਾਂ ਨੇ ਪਾਰਟੀਸਪੇਸ਼ਨ ਕੀਤੀ ਹੋਈ ਹੈ। ਔਰ ਜੇ ਪੰਜ ਸੌ ਬੰਦਾ ਪਰਫਾਰਮ ਕਰ ਰਿਹਾ ਤਾਂ ਪੰਦਰਾਂ ਵੀਹ ਦਿਨ ਜਿਹੜੀ ਉਹਨੇ ਆਪਣੀ ਐਨਰਜੀ ਜਿਹੜੀ ਉਹ ਚੈਨਲਾਈਜ਼ ਕੀਤੀ ਹੋਣੀ ਹੈ ਉਹਦੇ ਪ੍ਰਤੀ। ਹੁਣ ਮੇਰਾ ਮੇਨ ਮਕਸਦ ਕਹਿਣ ਦਾ ਇਹ ਆ ਵੀ ਜਦੋਂ ਅਸੀਂ ਪੰਦਰਾਂ ਵੀਹ ਦਿਨ ਮਹੀਨਾ ਕਿਸੇ ਕੰਮ ਦੇ ਰਿਹਾਸਲਾਂ ਵਾਸਤੇ ਲਾਉਂਦੇ ਹਾਂ ਤਾਂ ਸਾਡਾ ਮਾੜੇ ਪਾਸੇ ਜਾਂ ਨਸ਼ਿਆਂ ਵਾਲੇ ਪਾਸੇ ਸਾਡਾ ਕਦੀ ਵੀ ਖਿਆਲ ਨਹੀਂ ਹੋ ਸਕਦਾ। ਸੋ ਸਾਡੇ ਅ, ਡਾਇਰੈਕਟਰ ਯੁਵਕ ਸੇਵਾਵਾਂ ਔਰ ਸਾਡੇ ਮੰਤਰੀ ਸਾਹਿਬ ਜਿਹੜੇ ਆ ਅ, ਗੁਰਮੀਤ ਮੀਤ ਹੇਅਰ ਸਾਹਿਬ ਬਹੁਤ ਵਧਾਈ ਦੇ ਪਾਤਰ ਹੈ। ਸਾਡੇ ਸੈਕਟਰੀ ਸਾਹਿਬ ਯੁਵਕ ਸੇਵਾਵਾਂ ਵਿਭਾਗ ਦੇ ਸਾਰੇ ਵਧਾਈ ਦੇ ਪਾਤਰ ਹੈ ਕਿ ਉਹਨਾਂ ਨੇ ਇਹ ਜਿਹੜੀਆਂ ਸਕੀਮਾਂ ਆ ਇਹਨਾਂ ਵਿੱਚ ਜਾਨ ਪਾਈ ਆ ਔਰ ਪੂਰੇ ਪੰਜਾਬ ਭਰ ਦੇ ਵਿੱਚ ਹੀ ਇਹ ਯੁਵਕ ਮੇਲੇ ਜਿਹੜੇ ਆ ਕਰਵਾਏ ਜਾ ਰਹੇ ਆ। ਔਰ ਮੈਂ ਸਮਝਦਾ ਕਿ ਇਹ ਜਿਹੜੇ ਨੌਜਵਾਨਾਂ ਵਾਸਤੇ ਬਹੁਤ ਵਧੀਆ ਇੱਕ ਰਸਤਾ ਆ ਕਿ ਨਸ਼ਿਆਂ ਨੂੰ ਛੱਡਣ ਦਾ। ਔਰ ਸ਼ਾਂਤੀ ਦੇਵੀ ਆਰੀਆ ਮਹਿਲਾ ਕਾਲਜ ਜਿਹੜਾ ਆ ਉਹਦੇ ਵਿਹੜੇ ਵਿੱਚ ਇਹ ਅੱਜ ਰੌਣਕਾਂ ਲੱਗੀਆਂ। ਔਰ ਸਾਡੇ ਅੱਜ ਦੇ ਮੁੱਖ ਮਹਿਮਾਨ ਜਿਹੜੇ ਏਡੀਸੀ ਜਨਰਲ ਸੁਭਾਸ਼ ਚੰਦਰ ਜੀ, ਉਹਨਾਂ ਨੇ ਵੀ ਖਾਸ ਤੌਰ ਤੇ ਇਹ ਜਿਹੜੇ ਮੇਲੇ ਦੀ ਆ ਉਹ ਤਾਰੀਫ ਕੀਤੀ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਇੰਨਾ ਵੱਡਾ ਆਡੀਟੋਰੀਅਮ ਹੋਣ ਦੇ ਬਾਵਜੂਦ ਵੀ ਜਿਹੜਾ ਆ ਉੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਬਹੁਤ ਸਾਰੇ ਸਟੂਡੈਂਟ ਜਿਹੜੇ ਆ, ਡੇਢ ਦੋ ਸੌ ਸਟੂਡੈਂਟ ਦਾ ਉੱਥੇ ਖੜਾ ਸੀਗਾ ਔਰ ਨੱਚ ਨੱਚ ਕੇ ਜਿੱਦਾਂ ਜਿੱਦਾਂ ਭੰਗੜੇ ਗਿੱਧੇ ਪੈ ਰਹੇ ਸੀਗੇ, ਨੱਚ ਨੱਚ ਕੇ ਉਹਨਾਂ ਕਲਾਕਾਰਾਂ ਦਾ ਹੌਸਲਾ ਵਧਾਇਆ। ਔਰ ਮੇਲਿਆਂ ਦੇ ਬਾਦਸ਼ਾਹ ਦਲਵਿੰਦਰ ਦਿਆਲਪੁਰੀ ਜੀ ਔਰ ਸਾਡੇ ਹਨੀ ਜੱਖੂ ਜੀ ਔਰ ਤਰਨਪ੍ਰੀਤ ਜੀ ਔਰ ਮਨਜਿੰਦਰ ਜੀ, ਅ, ਕਵੀਸ਼ਰ ਗੁਰਮੀਤ ਸਿੰਘ ਬਾਜਵਾ ਜੀ ਔਰ ਇੱਥੋਂ ਦੇ ਐਂਕਰ ਜਿਹੜੇ ਸੀਗੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੈਂ ਕਹਿੰਦਾ ਮੇਲੇ ਨੂੰ ਚਾਰ ਚੰਦ ਲਾਤੇ ਆ ਔਰ ਅ, ਜਿਹਨੂੰ ਕਹਿ ਸਕਦੇ ਆ ਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਇਨ ਫਿਊਚਰ ਦੇ ਵਿੱਚ ਵੀ ਬਹੁਤ ਵਧੀਆ ਸਾਡਾ ਅ, ਇਸ ਤੋਂ ਬਾਅਦ ਸਾਡੇ ਸਟੇਟ ਲੈਵਲ ਦੇ ਜਿਹੜੇ ਜਿਹੜੀਆਂ ਇਹਨਾਂ ਵਿੱਚੋਂ ਵਿਨਰ ਟੀਮਾਂ ਆ ਉਹ ਸਟੇਟ ਲੈਵਲ ਤੇ ਜਾਣਗੀਆਂ ਔਰ ਉੱਥੇ ਵੀ ਇੱਦਾਂ ਹੀ ਨੱਚਣਗੀਆਂ, ਟੱਪਣਗੀਆਂ, ਹੱਸਣਗੀਆਂ, ਗਾਉਣਗੀਆਂ। ਸੰਦੇਸ਼ ਦੇਣਾ ਚਾਹੁੰਦਾ ਕਿ ਇੱਕ ਜਿਹੜਾ ਕਲਾਕਾਰ ਬੰਦਾ ਨਾ, ਤੁਸੀਂ ਕਦੀ ਦੇਖਿਆ ਹੋਣਾ ਵੀ ਕਲਾਕਾਰ ਦੇ ਵਿੱਚ ਇੱਕ ਸਲੀਕਾ ਮੱਲੋ ਮੱਲੀ ਆ ਜਾਂਦਾ, ਕਿਉਂਕਿ ਕਲਾਕਾਰ ਨੇ ਸਟੇਜ ਤੇ ਪਰਫਾਰਮ ਕਰਨਾ ਹੁੰਦਾ ਔਰ ਜਿਹੜਾ ਬੰਦਾ ਸਟੇਜ ਤੇ ਬੋਲਦਾ ਨਾ ਉਹਨੂੰ ਘੱਟੋ ਘੱਟ ਵੀਹ ਵਾਰ ਸੋਚਣਾ ਪੈਂਦਾ ਵੀ ਮੈਂ ਕੀ ਬੋਲਾਂ, ਕਿਉਂਕਿ ਜਦੋਂ ਤੱਕ ਸ਼ਬਦ ਤੁਹਾਡੇ ਮੂੰਹ ਦੇ ਵਿੱਚ ਆ ਤਾਂ ਸ਼ਬਦ ਤੁਹਾਡੇ ਕਾਬੂ ਵਿੱਚ ਆ, ਜਦੋਂ ਸ਼ਬਦ ਇੱਕ ਵਾਰ ਮੂੰਹ ਚੋਂ ਨਿਕਲ ਗਏ ਤਾਂ ਤੁਸੀਂ ਸ਼ਬਦਾਂ ਦੇ ਕਾਬੂ ਹੇਠ ਆ ਆ ਜਾਂਦੇ ਹੋ। ਇਸ ਕਰਕੇ ਮੈਂ ਸਮਝਦਾ ਕਿ ਕਲਾਕਾਰ ਦੀ ਬੜੀ ਜ਼ਿੰਮੇਵਾਰੀ ਬਣਦੀ ਆ ਕਿ ਕਲਾਕਾਰ ਜਿਹੜਾ ਆ ਉਹ ਪਬਲਿਕ ਨੂੰ ਡੀਲ ਕਰਦਾ ਔਰ ਪਬਲਿਕ ਨੂੰ ਜਿਹੜਾ ਬੰਦਾ ਡੀਲ ਕਰਦਾ ਉਹਨੂੰ ਬੋਲਣ ਤੋਂ ਪਹਿਲਾਂ ਤੋਲਣਾ ਪੈਂਦਾ ਔਰ ਜਿਹੜਾ ਬੋਲਣ ਤੋਂ ਪਹਿਲਾਂ ਤੋਲਦਾ ਆ ਉਹ ਕਦੀ ਮਾੜਾ ਹੋ ਹੀ ਨਹੀਂ ਸਕਦਾ।
ਪੰਜਾਬ ਸਰਕਾਰ ਵੱਲੋਂ ਅ, ਸ਼ਾਂਤੀ ਦੇਵੀ ਮਹਿਲਾ ਕਾਲਜ ਦੀਨਾਨਗਰ 'ਚ ਅ, ਯੂਥ ਫੈਸਟੀਵਲ ਕਰਾਇਆ ਗਿਆ ਹੈ। ਅੱਜ ਇਹਦੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਇੱਥੇ ਜੱਜਮੈਂਟਾਂ ਕੀਤੀਆਂ ਨੇ ਤੇ ਅੱਜ ਅ, ਇਹ ਦੀਨਾਨਗਰ, ਗੁਰਦਾਸਪੁਰ, ਬਟਾਲਾ, ਇੱਧਰ ਪਠਾਨਕੋਟ, ਅ, ਸਾਰਿਆਂ ਦਾ ਇਹ ਵਹਿੰਦਾ ਹੋਇਆ ਦਰਿਆ, ਜਾਣੀ ਕਿ ਦਰਿਆ ਜਵਾਨੀ ਵਹਿੰਦੀ ਹੋਈ ਸੀ। ਇਹ ਜਵਾਨੀ ਪਰਮਾਤਮਾ ਕਹੇ ਕਿ ਸਾਡੇ ਪੰਜਾਬ ਦੀ ਜਵਾਨੀ ਬਚ ਜਾਵੇ। ਸਾਡੇ ਪਰਾ- ਪੰਜਾਬ ਦੀ ਜਵਾਨੀ ਜਿਹੜੀ ਹੈ ਕਿ ਉਹ ਇਹ, ਬਹੁਤ ਵੱਡੀ ਇੱਕ ਬਿਮਾਰੀ ਹੈ, ਉਹ ਹੈ ਮੋਬਾਈਲ, ਸੋਸ਼ਲ ਮੀਡੀਆ, ਉਹ ਤੋਂ ਬਚ ਜਾਵੇ। ਇਹ ਜਿਹੜਾ ਕਿ ਰਾਤ ਨੂੰ ਦੋ ਦੋ ਵਜੇ ਤੱਕ ਚਲਾਉਂਦੇ, ਉਹਨਾਂ ਤੋਂ ਬਚ ਜਾਵੇ। ਇੱਦਾਂ ਦੇ ਮੇਲਿਆਂ ਵਿੱਚ ਵੱਧ ਤੋਂ ਵੱਧ ਪਾਰਟਿਸਪੇਟ ਕਰਨ, ਲਾਈਵ ਕਰਨ। ਦੂਜਾ, ਪੰਜਾਬ ਨੂੰ ਪਰਮਾਤਮਾ ਚਿੱਟੇ ਦੇ ਨਸ਼ੇ ਤੋਂ ਬਚਾ ਕੇ ਰੱਖੇ, ਨਸ਼ਿਆਂ ਤੋਂ ਬਚਾ ਕੇ ਰੱਖੇ। ਇੱਦਾਂ ਦੇ ਯੂਥ ਫੈਸਟੀਵਲ, ਖੇਡ ਮੇਲੇ ਇੱਦਾਂ ਦੇ ਹੁੰਦੇ ਰਹਿਣ।
ਸਰਕਾਰ ਦੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਹੜਾ ਓਪਨ ਯੁਵਕ ਮੇਲਾ ਕਰਵਾਇਆ ਗਿਆ। ਜੇ ਆਪਾਂ ਦੇਖੀਏ, ਬੱਚਿਆਂ ਦੀ ਕਿਸ ਤਰ੍ਹਾਂ ਦਾ ਰੁਝਾਨ ਰਿਹਾ?
ਅੱਜ ਬਹੁਤ ਵਧੀਆ ਰੁਝਾਨ ਹੈ। ਕੱਲ੍ਹ ਤੋਂ ਸ਼ੁਰੂ ਹੈ ਜੀ। ਬੱਚੇ ਵੱਧ ਤੋਂ ਵੱਧ ਸਾਰੇ ਕਾਲਜਾਂ ਦੇ, ਯੂਨੀਵਰਸਿਟੀਆਂ ਦੇ, ਇੰਸਟੀਚਿਊਟ ਦੇ, ਸਕੂਲਾਂ ਦੇ, ਇੱਥੇ ਤੱਕ ਕਿ ਕਾਦੀਆਂ ਤੋਂ ਸਕੂਲ ਆਇਆ, ਹੋਰ ਬੜੇ ਸਾਰੇ ਸਕੂਲ ਆਏ ਔਰ ਮੇਰੇ ਪੁਰਾਣੇ ਮਿੱਤਰ ਜਿਹੜੇ ਕਿ ਇੱਥੇ ਅੱਜ ਦੀਨਾਨਗਰ ਦੇ ਵਿੱਚ ਮਿਲੇ ਆ। ਅ, ਬਹੁਤ ਵਧੀਆ ਰੁਝਾਨ ਹੈ। ਪੰਜਾਬ ਸਰਕਾਰ ਦਾ ਵੀ ਬਹੁਤ ਵਧੀਆ ਉਪਰਾਲਾ ਹੈ ਕਿ ਉਹ ਅ, ਲੋਕਾਂ ਨੂੰ ਜੋੜਨ ਵਾਸਤੇ, ਜਵਾਨੀ ਨੂੰ ਜੋੜਨ ਵਾਸਤੇ ਤਤਪਰ ਰਹਿੰਦੀ, ਉਪ- ਉਪਰਾਲੇ ਕਰਦੀ ਹੈ।
ਤੁਸੀਂ ਸੱਭਿਆਚਾਰ ਨਾਲ ਜੁੜੇ ਹੋ ਬਹੁਤ ਲੰਮੇ ਸਮੇਂ ਤੋਂ, ਕੀ ਕਹਿਣਾ ਚਾਹੁੰਦੇ ਅੱਜ ਦੇ ਨੌਜਵਾਨ ਪੀੜ੍ਹੀ ਨੂੰ?
ਕਿ ਮੈਨੂੰ ਮਾਂ ਦੇ ਦੁੱਧ ਦੀ ਮਹਿਕ ਆਵੇ ਦਮਨ ਜਦ ਪੰਜਾਬੀ ਬੋਲਦਾ ਹਾਂ। ਮੈਂ ਪੰਜਾਬੀ, ਪੰਜਾਬ ਦਾ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਨੌਜਵਾਨ ਪੀੜ੍ਹੀ ਦੀ ਸਦਾ ਖੈਰ ਮੰਗਦੇ ਹਾਂ, ਕਿਉਂਕਿ ਇਹ ਨਾ ਹੋਵੇ ਕਿ ਪੰਜਾਬ ਤਾਂ ਬਸ ਨਾਂ ਦਾ ਪੰਜਾਬ ਰਹਿ ਗਿਆ, ਸੋਨੇ ਦੀ ਚਿੜੀ ਸੀ ਕਾਲਾ ਕਾਂ ਬਣ ਬਹਿ ਗਿਆ, ਲੱਗ ਗਈਆਂ ਨਜ਼ਰਾਂ ਹੈ ਖਿੜੇ ਹੋ ਗੁਲਾਬ ਨੂੰ। ਉਹ ਚਿੱਟੇ ਤੋਂ ਬਚਾਈ ਰੱਬਾ ਮੇਰੇ ਪੰਜਾਬ ਨੂੰ, ਨੌਜਵਾਨਾਂ ਨੂੰ ਬਚਾਈ ਮੇਰੇ ਪੰਜਾਬ ਨੂੰ। ਹਮੇਸ਼ਾ ਇਹ ਜਿਹੜੇ ਅੱਜ ਖਾਸ ਕਰਕੇ ਤੁਸੀਂ ਅ, ਜਿੰਨੀ ਫੋਟੋਸ ਦੇਖ ਹੀ ਰਹੋਗੇ ਜਾਂ ਮੇਰੇ ਤੋਂ ਬਾਅਦ ਦੇਖੋਗੇ ਜਾਂ ਮੇਰੇ ਤੋਂ ਪਹਿਲਾਂ ਦੇਖੋਗੇ, ਕਿੱਦਾਂ ਜਵਾਨੀ ਨੱਚਦੀ, ਕੁੜੀਆਂ ਕਿੱਦਾਂ ਅ, ਪੂਰੀਆਂ ਅ, ਆਪਣੇ ਪੇਕਿਆਂ ਦੇ ਘਰ, ਕਾਲਜ ਪੇਕੇ ਹੁੰਦੇ ਆ, ਕਿੱਦਾਂ ਨੱਚਦੀਆਂ ਸੀਗੀ। ਜਵਾਨੀ ਜਿੰਦਾਬਾਦ।
ਧੰਨਵਾਦ ਸਰ।
ਪੰਜਾਬ ਸਰਕਾਰ ਵੱਲੋਂ ਯੁਵਕ ਸੇਵਾ ਵਿਭਾਗ ਰਾਹੀਂ ਜ਼ਿਲ੍ਹਾ ਗੁਰਦਾਸਪੁਰ ਵਿਖੇ ਜ਼ਿਲ੍ਹੇ ਸਹਾਇਕ ਡਾਇਰੈਕਟਰ ਰਵੀ ਦਾਰਾ ਜੀ ਦੇ ਰਹਿਨੁਮਾਈ ਹੇਠ ਦੇ ਯਤਨਾਂ ਸਦਕਾ ਦੋ ਦਿਨਾਂ ਜ਼ਿਲ੍ਹਾ ਪੱਧਰੀ ਯੁਵਕ ਮੇਲਾ ਜਿਹੜਾ ਸ਼ਾਂਤੀ ਦੇਵੀ ਮਹਿਲਾ ਕਾਲਜ ਦੀਨਾਨਗਰ ਕਰਵਾਇਆ ਗਿਆ, ਜਿਹਦੇ ਵਿੱਚ ਸਾਰੀਆਂ ਹੀ ਕਲਾਵਾਂ ਜਿਹੜੀਆਂ ਜਿਹੜੀਆਂ ਸਾਨੂੰ ਪੰਜਾਬੀ ਸੱਭਿਆਚਾਰ, ਸਾਡੇ ਵਿਰਸੇ ਦੇ ਨਾਲ ਜੋੜ ਕੇ ਰੱਖਦੀਆਂ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਹੈ ਰੰਗੋਲੀ ਹੈ, ਡੈਕਲਾਮੇਸ਼ਨ ਹੈ ਤੇ ਛਿੱਕੂ ਬੁਣਨਾ ਹੈ ਜਾਂ ਪੁਰਾਤਨ ਜਿੰਨੇ ਵਿਰਸੇ ਦੇ ਸਾਡੀ ਸੰਬੰਧਿਤ ਚੀਜ਼ਾਂ ਸੀਗੀਆਂ, ਉਹ ਸਾਰਾ ਹੀ ਕੁਛ ਜਿੱਦਾਂ ਦਰਸਾਉਣ ਦਾ ਯਤਨ ਕੀਤਾ। ਅੱਜ ਦੂਸਰੇ ਦਿਨ ਦੇ ਵਿੱਚ ਪੁਰਾਤਨ ਪਹਿਰਾਵੇ ਦੀ ਗੱਲ ਹੋਈ, ਗਿੱਧੇ ਦੀ ਗੱਲ ਹੋਈ, ਭੰਗੜੇ ਦੀ ਗੱਲ ਹੋਈ। ਜ਼ਿਲ੍ਹੇ ਭਰ ਦੇ ਵਿੱਚੋਂ ਬਹੁਤ ਜ- ਭਾਰੀ ਗਿਣਤੀ ਦੀਆਂ ਟੀਮਾਂ ਜਿਹੜੀਆਂ ਨੇ, ਉਹਨਾਂ ਨੇ ਹਿੱਸਾ ਲਿਆ ਤੇ ਨੌਜਵਾਨਾਂ ਵਾਸਤੇ ਇੱਕ ਬੜੀ ਬੜਾ ਵਧੀਆ ਮੌਕਾ ਸੀਗਾ ਕਿ ਆਪਣੇ ਵਿਰਸੇ ਦੀ ਗੱਲ ਕਰ ਸਕਣ, ਆਪਣੇ ਸੱਭਿਆਚਾਰ ਦੀ ਗੱਲ ਕਰ ਸਕਣ। ਤੇ ਇਹ ਜਿਹੜਾ ਉਪਰਾਲਾ ਹੈ, ਅਸੀਂ ਸਮਝਦੇ ਹਾਂ ਕਿ ਇਹ ਸਰਕਾਰਾਂ ਨੂੰ ਲਗਾਤਾਰ ਇਹ ਕਰਦੇ ਰਹਿਣਾ ਚਾਹੀਦਾ ਤਾਂ ਕਿ ਸਾਡਾ ਨਵਾਂ ਜਿਹੜਾ ਨਵੀਂ ਪੀੜ੍ਹੀ ਜਿਹੜੀ ਹੈ, ਸਾਡਾ ਨੌਜਵਾਨ ਵਰਗ ਜਿਹੜਾ ਹੈ, ਉਹ ਆਪਣੇ ਵਿਰਸੇ ਦੇ ਨਾਲ, ਆਪਣੇ ਪੁਰਾਤਨ ਸੱਭਿਆਚਾਰ ਦੇ ਨਾਲ ਜੁੜਿਆ ਰਹੇ। ਜਿਹੜੇ ਲੋਕ ਆਪਣੇ ਵੱਡਿਆਂ ਦੇ ਕਾਰਨਾਮਿਆਂ ਨੂੰ, ਕੀਤਿਆਂ ਪੂਰਨਿਆਂ ਨੂੰ ਭੁੱਲ ਜਾਂਦੇ, ਪਾਇਆਂ ਪੂਰਨਿਆਂ ਨੂੰ ਭੁੱਲਦੇ ਆ, ਉਹ ਕਦੀ ਮਲੀਆ ਮੇਟ ਹੋ ਜਾਂਦੇ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰਾ ਪੁਰਾਤਨ ਸੱਭਿਆਚਾਰ ਵਿਰਸਾ ਜਿਹੜਾ ਸਾਡਾ ਇਹ ਸਾਡੀ ਨਵੀਂ ਪਨੀਰੀ ਦੇ ਕੋਲ ਵੀ ਰਵੇ ਤਾਂ ਕਿ ਇਹ ਪਿਛਲੀਆਂ ਜੜ੍ਹਾਂ ਤੱਕ ਵੀ ਜੁੜੇ ਰਹਿਣ ਤੇ ਅਗਾਂਹ ਅੱਗੋਂ ਉਡਾਰੀਆਂ ਵੀ ਲਾਉਣ, ਸਾਨੂੰ ਚੰਗਾ ਲੱਗੇਗਾ। ਅਸੀਂ ਚਾਹਾਂਗੇ ਕਿ ਇਹ ਜਿਹੜੇ ਨੇ ਇਸ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ। ਇਹ ਮੇਲਾ ਸੱਚਮੁੱਚ ਇਹ ਦੀਨਾਨਗਰ ਦੀ ਧਰਤੀ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੰਨਾ ਵਧੀਆ ਸੀਗਾ ਵੀ ਸਾਰੇ ਜਿੰਨੇ ਵੇਖਣ ਵੀ ਆਏ, ਪਾਰਟਿਸਪੈਂਟ ਤੇ ਹੈ ਹੀ ਹੈ ਸੀ, ਨੱਚਣਾ ਟੱਪਣਾ ਹੀ ਸੀਗਾ, ਜਿੰਨੇ ਵੇਖਣ ਵੀ ਆਏ ਸੀਗੇ, ਉਹ ਵੀ ਸ਼ਾਇਦ ਪਾਰਟਿਸਪੈਂਟ ਤੋਂ ਵੱਧ ਨੱਚ ਟੱਪ ਕੇ ਗਏ ਨੇ। ਇੰਨਾ ਐਨਰਜੀ ਉਹਨਾਂ 'ਚ ਵੇਖਣ ਨੂੰ ਮਿਲੀ, ਇੰਨਾ ਉਤਸ਼ਾਹ ਉਹਨਾਂ 'ਚ ਮਿਲਿਆ, ਵੇਖਣ ਨੂੰ ਮਿਲਿਆ ਕਿ ਸੱਚ ਗੱਲ ਆ, ਜੱਜਮੈਂਟ ਕਰਨ ਦਾ ਵੀ ਦੋ ਦਿਨ ਦਾ ਆਨੰਦ ਆ ਗਿਆ। ਤੇ ਸਾਨੂੰ ਆਪਣੇ ਆਪ ਤੇ ਵੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਬੱਚਿਆਂ ਦੀ ਵਿੱਚ ਇੰਨਾ ਟੈਲੈਂਟ ਵੇਖ ਕੇ ਜਿੰਨੇ ਕੁ ਜੱਜਸ ਨੇ ਇਹ ਦੋਵਾਂ ਦਿਨਾਂ ਦੇ ਵਿੱਚ ਜੱਜਮੈਂਟ ਕੀਤੀ ਆ, ਉਹਨਾਂ ਸੱਚਮੁੱਚ ਮਹਿਸੂਸ ਕੀਤਾ ਕਿ ਵਾਕਈ ਜੇ ਪੰਜਾਬ ਸੱਭਿਆਚਾਰ ਜਿਉਂਦਾ ਜੇ, ਐਡੀ ਗੱਲ ਕੋਈ ਨਹੀਂ ਗੀ। ਸਾਨੂੰ ਤਗੜੇ ਹੋ ਕੇ ਇਹਨੂੰ ਹੋਰ ਯਤਨ ਕਰਨਾ ਚਾਹੀਦਾ। ਇਹ ਸੱਚਮੁੱਚ ਰੰਗਲਾ ਪੰਜਾਬ ਬਣਾਉਣ ਵਾਸਤੇ ਸਾਨੂੰ ਉਪਰਾਲਾ ਕਰਦੇ ਰਹਿਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you.
ਧੰਨਵਾਦ ਜੀ।
ਇਸੇ ਕਾਲਜ ਵਿੱਚ, ਸ਼ਾਂਤੀ ਦੇਵੀ ਆਰੀਆ ਮਹਿਲਾ ਕਾਲਜ ਵਿੱਚ ਡੀਨ ਹੈ ਮੈਂ ਅ, ਯੁਵਕ ਭਲਾਈ ਵਿਭਾਗ ਕਾਲਜ ਦਾ। ਤੇ ਸਾਡੇ ਕਾਲਜ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪਿਛਲੇ ਕਈ ਸਾਲਾਂ ਤੋਂ ਚੈਂਪੀਅਨ ਟਰੋਫੀ ਜਿੱਤੀ ਹੈ। ਤੇਰਾਂ ਵਾਰੀ ਅਸੀਂ ਚੈਂਪੀਅਨ ਟਰੋਫੀ ਜਿੱਤੀ। ਇਸ ਤੋਂ ਇਲਾਵਾ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜਾ ਸਥਾਪਨਾ ਦਿਵਸ ਹੈ, ਉਹਦੇ ਮੌਕੇ ਤੇ ਲਗਾਈਆਂ ਜਾਂਦੀਆਂ ਜਿਹੜੀਆਂ ਪ੍ਰਦਰਸ਼ਨੀਆਂ ਹੈ, ਲੋਕ ਕਲਾ ਪ੍ਰਦਰਸ਼ਨੀਆਂ, ਉਹਨਾਂ ਦੇ ਵਿੱਚ ਵੀ ਸਾਡੀ ਸੰਸਥਾ ਦੇ ਪਹਿਲਾਂ ਜਦੋਂ ਮੁਕਾਬਲਾ ਹੁੰਦਾ ਸੀ, ਉਦੋਂ ਫਸਟ, ਸੈਕਿੰਡ, ਥਰਡ ਸਾਰੇ ਤਿੰਨੇ ਪ੍ਰਾਈਜ਼ ਅਸੀਂ ਲਏ ਸੀਗੇ ਤਿੰਨਾਂ ਸਾਲਾਂ ਦੇ ਵਿੱਚ। ਪਰ ਹੁਣ ਉਹ ਮੁਕਾਬਲਾ ਨਹੀਂ ਹੁੰਦਾ। ਹੁਣ ਉਹ ਵੈਸੇ ਹੀ ਹਰ ਜਿਹੜਾ ਕਾਲਜ ਹੈ, ਉਹਨੂੰ ਮੌਕਾ ਦਿੰਦੇ ਆ ਕਿ ਉਹ ਪਾਰਟੀਸਪੇਟ ਕਰਨ ਦੇ ਲਈ, ਜਿਹੜੇ ਤਾਂ ਕਿ ਬੱਚੇ ਜਿਹੜੇ ਆਪਣੇ ਮੁੱਲਵਾਨ ਵਿਰਸੇ ਦੇ ਨਾਲ ਜੁੜ ਸਕਣ। ਤੇ ਇਹ ਜਿਹੜੀ ਸਾਡੀ ਸੰਸਥਾ ਹੈ, ਇਹਦਾ ਵੀ ਇਹੀ ਯਤਨ ਰਹੇ ਆ ਕਿ ਜਿਹੜੇ ਬੱਚੇ ਆ, ਉਹਨਾਂ ਨੂੰ ਅਲਟਰਾ ਮਾਡਰਨ ਯੁੱਗ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਜਾ ਰਹੀ ਆ, ਉਹਦੇ ਨਾਲ ਨਾਲ ਉਹਨਾਂ ਨੂੰ ਆਪਣੀਆਂ ਜੜ੍ਹਾਂ ਦੇ ਨਾਲ ਜੋੜ ਜੋੜ ਕੇ ਰੱਖਣ ਦੇ ਲਈ ਅਸੀਂ ਵੱਖ-ਵੱਖ ਪ੍ਰੋਗਰਾਮ ਇੱਥੇ ਕਰਵਾਉਂਦੇ ਆ, ਜਿਵੇਂ ਲੋਹੜੀ ਆ, ਤੀਜ ਹੈ ਜਾਂ ਬਸੰਤ ਪੰਚਮੀ ਆ, ਕ੍ਰਿਸ਼ਨ ਜਨਮ ਅਸ਼ਟਮੀ ਆ। ਅਸੀਂ ਉਹ ਸਾਰੇ ਜਿਹੜੇ ਆ ਨਾ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਲਈ ਇਹ ਫੰਕਸ਼ਨ ਜਿਹੜੇ ਇੱਥੇ ਕਰਦੇ ਆ, ਤਾਂ ਕਿ ਬੱਚੇ ਜਿਹੜੇ ਗਲੋਬਲ ਯੁੱਗ ਦੇ ਵਿੱਚ ਅ, ਰਹਿੰਦੇ ਹੋਏ ਵੀ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣ।
ਜਿਹੜਾ ਸਰ ਪੰਜਾਬ ਸਰਕਾਰ ਦੇ ਵੱਲੋਂ ਉਪਰਾਲਾ ਕੀਤਾ, ਓਪਨ ਯੁਵਕ ਮੇਲਾ ਕਰਵਾਇਆ ਗਿਆ ਤੁਹਾਡੇ ਕਾਲਜ ਦੇ ਵਿੱਚ, ਕਿਸ ਤਰ੍ਹਾਂ ਇਹਨੂੰ ਲੈ ਕੇ ਚੱਲਦੇ?
ਹਾਂਜੀ ਹਾਂਜੀ ਸਰ, ਸਾਡੇ ਕਾਲਜ ਦੇ ਵਿੱਚ ਮੌਕਾ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਜਿਹਦੇ ਲਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਦਾ। ਤੇ ਇਹ ਸਾਡੇ ਲਈ ਬਹੁਤ ਵਧੀਆ ਰਿਹਾ, ਇਹ ਜਿਹੜਾ ਉਪਰਾਲਾ ਕੀਤਾ ਗਿਆ। ਸਾਡੇ ਬੱਚਿਆਂ ਨੇ ਜਿਹੜੇ ਬਾਹਰ ਜਾ ਕੇ ਯੂਥ ਫੈਸਟੀਵਲ ਨਹੀਂ ਸੀ ਵੇਖ ਸਕਦੇ, ਵੱਖ-ਵੱਖ ਵੰਨਗੀਆਂ ਕਲਾਕ੍ਰਿਤੀਆਂ ਨਹੀਂ ਸੀ ਦੇਖ ਸਕਦੇ, ਉਹਨਾਂ ਨੂੰ ਇਸ ਕਾਲਜ ਦੇ ਵਿੱਚ ਇੱਕ ਘਰ ਬੈਠੇ ਹੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਹੈ ਨਾ ਉਹਨਾਂ ਨੂੰ ਮੌਕਾ ਮਿਲ ਗਿਆ ਕਿ ਉਹ ਇੰਜੋਏ ਉਹਨਾਂ ਨੇ ਪੂਰਾ ਕੀਤਾ। ਇਹ ਸਾਡੇ ਬੱਚਿਆਂ ਦੀ, ਸਾਡੇ ਟੀਚਰਸ ਦੀ ਮਿਹਨਤ ਦਾ ਸਿੱਟਾ ਹੈ। ਅਸੀਂ ਬੱਚਿਆਂ ਨੂੰ ਮਿਹਨਤ ਕਰਾਉਂਦੇ ਹਾਂ ਤੇ ਉਹ ਮਿਹਨਤ ਦਾ ਤੇ ਫਿਰ ਫਲ ਮਿੱਠਾ ਹੀ ਹੁੰਦਾ ਨਾ।
ਜਿਹੜਾ ਓਵਰਆਲ ਟਰਾਫੀ ਤੁਹਾਡੇ ਕਾਲਜ ਨੂੰ ਮਿਲੀ ਹੈ,
ਹਾਂਜੀ ਸਰ, ਓਵਰਆਲ ਟਰੋਫੀ ਜਿਹੜੀ ਹੈ ਸਾਡੇ ਕਾਲਜ ਨੂੰ ਹੈ। ਤੁਹਾਡੇ ਸਾਹਮਣੇ ਗਿੱਧੇ ਦੀ ਜਿਹੜੀ ਹੈ, ਗਿੱਧੇ ਦੀ ਇੱਕ ਜਿਹੜੀ ਆਈਟਮ ਹੈ, ਬੜੀ ਮਾਣ ਮੱਤੀ ਆਈਟਮ ਹੁੰਦੀ ਹੈ ਪੰਜਾਬ ਦੀਆਂ ਜਿਹੜੀਆਂ ਮੁਟਿਆਰਾਂ ਹੈ ਉਹਨਾਂ ਸੰਬੰਧਿਤ। ਤੇ ਸਾਡਾ ਜਿਹੜਾ ਇਹ ਗਿੱਧਾ ਹੈ, ਯੂਥ ਫੈਸਟੀਵਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਜਿਹੜਾ ਜ਼ੋਨਲ ਸੀ, ਉਹਦੇ ਵਿੱਚੋਂ ਵੀ ਫਸਟ ਸੀ ਤੇ ਅੱਜ ਵੀ ਫਸਟ ਆਇਆ।
ਜਿਹੜਾ ਸਰਕਾਰ ਨੂੰ ਸੱਭਿਆਚਾਰ ਨਾਲ ਜੋੜਨ ਲਈ ਉਪਰਾਲੇ ਕੀਤੇ ਜਾਂਦੇ, ਵੱਖ ਜਗ੍ਹਾ ਤੇ ਮੇਲੇ ਲਗਾਏ ਜਾਂਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਸਰਕਾਰ ਨੂੰ?
ਹਾਂਜੀ, ਹਾਂ, ਇਹ ਤੇ ਬੜਾ ਵਧੀਆ ਉਪਰਾਲਾ ਹੈ ਸਰਕਾਰ ਦਾ। ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਪੰਜਾਬ ਦਾ ਜਿਹੜਾ ਵਿਰਸਾ ਹੈ, ਬੜਾ ਮੁੱਲਵਾਨ ਹੈ, ਤੇ ਫਿਰ ਬੱਚਿਆਂ ਨੂੰ ਜਾਂ ਵੱਖ-ਵੱਖ ਲੋਕਾਂ ਨੂੰ ਇਹਦੇ ਤੋਂ ਇਹਦੇ ਨਾਲ ਜੋੜ ਜੋੜ ਕੇ ਰੱਖਣ ਲਈ ਸਰਕਾਰ ਦਾ ਵੀ ਇਹੀ ਉਪਰਾਲਾ ਹੈ। ਵੈਸੇ ਜੋ ਜਿਹੜੇ ਯੁਵਕ ਮੇਲੇ ਹੁੰਦੇ, ਉਹਨਾਂ ਦਾ ਮਕਸਦ ਹੀ ਇਹ ਹੁੰਦਾ ਹੈ ਕਿ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਰੱਖਣਾ।
ਕੀ ਸੰਦੇਸ਼ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ?
ਮੈਂ ਜੀ ਨੌਜਵਾਨ ਪੀੜ੍ਹੀ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਜਿੱਥੇ ਆਪਣੇ ਕੈਰੀਅਰ ਨੂੰ ਬਣਾਉਣ ਲਈ ਸਖਤ ਮਿਹਨਤ ਕਰਨ ਦੀ ਲੋੜ ਹੈ, ਉੱਥੇ ਨਾਲ ਨਾਲ ਜਿਹੜਾ ਆ ਨਸ਼ਿਆਂ ਤੋਂ ਬਚ ਕੇ ਰਹਿਣ, ਖੇਡਾਂ ਵੱਲ ਧਿਆਨ ਦੇਣ, ਇਹ ਜਿਹੜੀਆਂ ਗਤੀਵਿਧੀਆਂ ਇਹਨਾਂ ਵੱਲ ਵੀ ਧਿਆਨ ਦੇਣ ਤੇ ਰੱਜ ਕੇ ਪੜ੍ਹਨ, ਦੱਬ ਕੇ ਪੜ੍ਹਨ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਵੀ ਤੇ ਜਿਹੜੇ ਮਿਹਨਤੀ ਲੋਕ ਨੇ ਉਹਨਾਂ ਦਾ ਮੁੱਲ ਪਾ ਰਹੀ ਹੈ। ਤੇ ਕੱਲ੍ਹ ਪਰਸੋਂ ਹੀ ਅਜੇ ਨੌ ਜਿਹੜੇ ਹੈਗੇ ਸਾਡੇ ਖਿਡਾਰੀ ਸੀ ਓਲੰਪਿਕਸ ਦੇ, ਤੇ ਉਹਨਾਂ ਵਿੱਚੋਂ ਇੱਕ ਲੜਕੀ ਵੀ ਸੀ ਹਰਮਨਪ੍ਰੀਤ ਕੌਰ, ਉਹਨਾਂ ਨੂੰ ਏ ਲੈਵਲ ਦੀ ਜਿਹੜੀ ਨੌਕਰੀ ਦਿੱਤੀ।
ਤੁਹਾਡੇ ਹਰ ਕਾਲਜ ਦੀ ਕਾਮਯਾਬੀ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਹੁੰਦਾ, ਤੁਹਾਡੇ ਪ੍ਰਿੰਸੀਪਲ ਦਾ ਕਿਸ ਤਰ੍ਹਾਂ ਦਾ ਸਾਥ ਹੈ?
ਹਾਂ, ਸਾਡੇ ਪ੍ਰਿੰਸੀਪਲ ਵੀ ਬਹੁਤ ਮਿਹਨਤੀ ਨੇ, ਉਹ ਹਮੇਸ਼ਾ ਐਪਰੀਸ਼ੀਏਟ ਕਰਦੇ ਆ ਸਾਨੂੰ ਤੇ ਜਿਹੜੀ ਸਾਡੀ ਸਫਲਤਾ ਉਹਦੇ ਪਿੱਛੇ ਉਹਨਾਂ ਦਾ ਵੀ ਹੱਥ ਹੈ।
ਸਮਾਂ ਦੇਣ ਲਈ ਬਹੁਤ ਧੰਨਵਾਦ।
Thank you.
Vidika Agarwal ਹੈ।
ਅੱਜ ਤੁਹਾਡੇ ਯੁਵਕ ਮੇਲਾ ਹੋਇਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਅਸੀਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਅਸੀਂ ਇਸ ਇੰਨੇ ਵੱਡੇ ਡਿਸਟ੍ਰਿਕਟ ਲੈਵਲ ਦੇ ਕੰਪੀਟੀਸ਼ਨ ਵਿੱਚੋਂ ਸਾਡੇ ਕਾਲਜ ਐਸਟੀਐਮ ਕਾਲਜ ਨੇ ਜਿੱਤ ਪ੍ਰਾਪਤ ਕੀਤੀ ਹੈ।
ਇਸ ਇਸ ਕੰਮ ਦੇ ਪਿੱਛੇ ਕਿਹਦਾ ਹੱਥ ਮੰਨਦੇ ਹੋ ਤੁਸੀਂ?
ਮੈਂ ਆਪਣੇ ਕਾਲਜ ਨੂੰ, ਆਪਣੇ ਪ੍ਰਿੰਸੀਪਲ ਮੈਮ ਨੂੰ, ਕੁਲਵਿੰਦਰ ਮੈਮ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕਾਬਿਲ ਬਣਾਇਆ ਕਿ ਅੱਜ ਅਸੀਂ ਇਸ ਮੁਕਾਮ ਤੇ ਪਹੁੰਚ ਕੇ ਵੀ ਜਿੱਤ ਹਾਸਲ ਕੀਤੀ ਹੈ।
ਅੱਗੇ ਤੋਂ ਕੀ ਆਸ ਕਰਦੇ ਹੋ?
ਅੱਗੇ ਤੋਂ ਵੀ ਅਸੀਂ ਇਹੀ ਆਸ ਕਰਦੇ ਹਾਂ ਕਿ ਅਸੀਂ ਜਿੱਥੇ ਜਿੱਥੇ ਵੀ ਜਾਈਏ, ਉੱਥੇ ਵੀ ਜਿੱਤ ਪ੍ਰਾਪਤ ਕਰੀਏ ਤੇ ਆਪਣੇ ਕਾਲਜ ਦਾ ਨਾਮ ਰੋਸ਼ਨ ਕਰੀਏ।
ਧੰਨਵਾਦ।
Thank you.